ਮੈਂ ਨਿੱਕੀ ਜਿਹੀ ਇੱਕ ਗੱਲ ਆਪ ਜੀ ਨੂੰ, ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਕੋਲ ਇੱਕ ਮਹਾਤਮਾ ਆਇਆ, ਬਹੁਤ ਵਿਦਵਾਨ ਵੀ ਸੀ ਔਰ ਪਾਰਖੂ ਸੀ। ਉਹਨੇ ਭਿੰਡਰਾਂ ਵਾਲੇ ਸੰਤਾਂ ਦਾ ਨਾਮ ਸੁਣਿਆ ਸੀ, ਕਥਾ ਸੁਣਦਾ ਰਿਹਾ। ਕਥਾ ਸੁਣਨ ਤੋਂ ਬਾਅਦ ਤੇ ਜਥੇ ਵਾਲੇ ਸਿੰਘਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਸੰਤਾਂ ਨਾਲ ਕੋਈ ਬਚਨ ਕਰਨਾ। ਉਹ ਕਹਿੰਦੇ ਜੀ ਇੱਥੇ ਤਾਂ ਰੁਕਾਵਟ ਕੋਈ ਨਹੀਂ, ਵੀ ਤੁਸੀਂ ਕਰ ਲਓ। ਉਹ ਕਹਿੰਦੇ ਨਹੀਂ ਜੀ, ਪੁੱਛੋ ਸੰਤਾਂ ਨੂੰ। ਮਹਾਂਪੁਰਸ਼ਾਂ ਨੂੰ ਕਿਹਾ ਜੀ ਇਹ, ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਕਰ ਲਓ ਇਹ। ਉਹ ਕਹਿੰਦਾ ਮਹਾਰਾਜ ਮੈਂ ਤੁਹਾਡੇ ਕੱਲਿਆਂ ਨਾਲੇ ਕਰਨੀ ਹੈ। ਸੰਤ ਕਹਿੰਦੇ ਜਾਓ ਤੁਸੀਂ ਇੱਥੇ ਕੀ ਕਰਨਾ, ਸੰਥਿਆ ਪਕਾਓ ਤੁਸੀਂ। ਉਹ ਸਾਰੇ ਸੰਥਿਆ ਪਕਾਉਣ ਵਾਸਤੇ ਚਲੇ ਗਏ ਪੋਥੀਆਂ ਲੈ ਕੇ। ਇੱਕ ਉੱਪਲਹੇੜੀ ਦਾ, ਰਾਜਪੁਰੇ ਦੇ ਕੋਲ ਉੱਪਲਹੇੜੀ ਪਿੰਡ ਹੈ, ਉੱਥੇ ਨਾਲ ਹੀ, ਇਹ ਜੀਟੀ ਰੋਡ ਦੇ ਨਾਲ ਹੀ ਹੈ ਸਾਡੇ ਇਲਾਕੇ ਦੀ। ਉੱਥੇ ਦਾ ਸੰਤਾਂ ਦੇ ਨਾਂ ਦਾ ਇੱਕ ਗੁਰਬਚਨ ਸਿੰਘ ਸੀ, ਉਹਦਾ ਨਾਮ ਵੀ, ਹੁਣ ਸੰਤਾਂ ਦਾ ਨਾਮ ਵੀ ਗੁਰਬਚਨ ਸਿੰਘ ਸੀ। ਇਸ ਕਰਕੇ ਜਥੇ 'ਚ ਉਹਦਾ ਨਾਂ ਨਹੀਂ ਸੀ ਕੋਈ ਲੈਂਦਾ, ਉਹਨੂੰ ਰਾਗੀ ਸਿੰਘ ਕਹਿੰਦੇ ਸੀ। ਉਹ ਰਾਗੀ ਸਿੰਘ ਬੈਠਾ ਉੱਥੇ ਤੇ ਮਹਾਂਪੁਰਸ਼ ਕਹਿੰਦੇ ਭਾਈ ਦੱਸੋ ਹੁਣ ਸੰਤ ਜੀ, ਉਹ ਬਰਾਬਰ ਬਿਠਾਇਆ ਸੰਤ, ਕਹਿੰਦੇ ਜੀ ਇਹ ਬੈਠਾ ਵੀ ਮੈਂ ਗੱਲ ਕਰਨੀ ਸੀ ਕੱਲਿਆਂ ਨਾਲ। ਮਹਾਂਪੁਰਸ਼ ਆਮ ਕਰਕੇ ਬਚਨ ਨਹੀਂ ਸੀ ਆਜਾ ਕਰਦੇ, ਕਹਿੰਦੇ ਇਹ ਤਾਂ ਮੂਰਖ ਜਿਹਾ ਹੈ, ਇਹਨੂੰ ਕਿਹੜਾ ਗੱਲ ਸਮਝ ਆਉਣੀ ਹੈ ਤੇਰੇ ਵਾਲੀ। ਸੰਤਾਂ ਨੂੰ ਪਤਾ ਸੀ ਵੀ ਇਹਨੇ ਕੀ ਕਰਨਾ। ਉਹ ਕਹਿੰਦੇ ਜੀ ਬਹੁਤੀ ਕੋਈ ਲੰਮੀ ਚੌੜੀ ਗੱਲ ਹੀ ਨਹੀਂ, ਦੋ ਸ਼ਬਦਾਂ ਦੀ ਗੱਲ ਹੈ। ਐਂ ਦੱਸੋ, ਤੁਹਾਡੀ ਕਥਾ ਸੁਣਨ ਤੋਂ ਬਾਅਦ ਮੈਂ ਤੁਹਾਡੀ ਅਵਸਥਾ ਪਰਖ ਚੁੱਕਾ, ਤੁਸੀਂ ਉਹ ਤੁਰੀ ਅਵਸਥਾ ਦੇ ਵਿੱਚ, ਔਰ ਮੈਂ ਹੈਰਾਨ ਇਹ ਹਾਂ ਇਸ ਅਵਸਥਾ ਦੇ ਵਿੱਚ ਜਾ ਕੇ ਕਥਾ ਨਹੀਂ ਕਰ ਸਕਦਾ। ਤੁਸੀਂ ਕਥਾ ਵੀ ਕਰਦੇ ਹੋ ਤੇ ਅਵਸਥਾ ਵੀ, ਇਹ ਦੋ ਗੱਲਾਂ ਕਿਵੇਂ ਮੈਚਿੰਗ ਨਹੀਂ ਕਰਦੀਆਂ ਗੱਲਾਂ। ਮਹਾਂਪੁਰਸ਼ ਕਹਿੰਦੇ ਕਿਉਂ ਨਹੀਂ ਕਰ ਸਕਦੇ? ਉਹ ਕਹਿੰਦੇ ਵੀ ਕਥਾ ਹੁੰਦੀ ਹੈ ਅਗਿਆਨ ਦੇ ਵਿੱਚ। ਅਗਿਆਨ ਇਹ ਕਹਿੰਦਾ ਮੈਂ ਭਗਤਾਂ, ਇਹ ਸੁਣਨ ਵਾਲੇ ਨੇ, ਤੇ ਤੁਰੀ ਅਵਸਥਾ ਦੇ ਵਿੱਚ ਹੈ ਨਹੀਂ, ਉੱਥੇ ਇਕੱਲਾ ਹੀ ਇੱਕੋ ਹੀ ਹੈ। ਮੰਜ਼ਲ ਉਸ ਦੇ ਵਿੱਚ ਆਰਾਮ ਤਲਬੀ ਜਿੱਥੇ ਇੱਕ ਦਸੰਦੜਾ, ਦੋ ਹੈ ਨਹੀਂ, ਦੂਆਪਣ ਹੈ ਨਹੀਂ। ਤੁਰੀ ਅਵਸਥਾ ਦੇ ਵਿੱਚ ਦੂਆਪਣ ਹੈ ਨਹੀਂ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ। ਮਹਾਂਪੁਰਸ਼ ਹੱਸ ਕੇ ਕਹਿੰਦੇ ਸੰਤ ਜੀ ਗੱਲ ਤੇਰੀ ਬਿਲਕੁਲ ਠੀਕ ਹੈ, ਇਹ ਗੁਰੂ ਨਾਨਕ ਦੇ ਘਰ ਦੀ ਪਰੰਪਰਾ ਪਿੱਛੋਂ ਗੁਰੂ ਸਾਹਿਬਾਨਾਂ ਤੋਂ ਚਲੀ ਆ ਰਹੀ ਹੈ। ਕਹਿੰਦੇ ਗੱਲ ਤੇਰੀ ਬਿਲਕੁਲ ਠੀਕ ਹੈ, ਪਰ ਕਹਿੰਦੇ ਅਗਿਆਨ ਜਿਹੜਾ ਹੈ ਉਹ ਉਨਾ ਕੁ ਕਾਬੂ ਕਰਕੇ ਰੱਖਿਆ ਹੋਇਆ ਜਿਹਦੇ ਨਾਲ ਕਥਾ ਹੁੰਦੀ ਰਹੇ ਤੇ ਲਾਭ ਉਠਾਉਂਦੇ ਰਹਿਣ ਵਿੱਚ। ਸਤਪੁਰਸ਼ਾਂ ਨੇ ਤੁਰੀਆ ਅਵਸਥਾ 'ਚ ਜਾ ਕੇ ਵੀ ਅਗਿਆਨ ਨੂੰ ਕਾਬੂ ਕਰਕੇ, ਜਿਵੇਂ ਚੁੱਲ੍ਹੇ ਦੀ ਅੱਗ ਨੂੰ ਕਾਬੂ ਕਰਕੇ ਅਸੀਂ ਰੋਟੀਆਂ ਪਕਾਉਂਦੇ ਹਾਂ, ਕੰਮ ਲੈਂਦੇ ਹਾਂ, ਉਹ ਇਸ ਤਰ੍ਹਾਂ ਇਹਦੇ ਕੋਲੋਂ ਕੰਮ ਲੈਂਦੇ ਆ, ਲੇਕਿਨ ਆਪਣਾ ਅਵਸਥਾ ਉਹਨਾਂ ਦੀ ਉੱਚੀ ਹੋ ਚੁੱਕੀ ਹੈ।
ਬਾਬਾ ਜੀ ਮਤਲਬ ਤਾਂ ਹੈ ਨਾ।